ਇਹ ਵੀਡੀਓ ਕਿਤੇ ਬਾਹਰਲੇ ਦੇਸ਼ ਦੀ ਨਹੀਂ, ਇਹ ਆਪਣੇ ਪੰਜਾਬ ਦੇ ਮੋਗਾ ਜ਼ਿਲ੍ਹਾ ਦੇ ਨੇੜਲੇ ਹੀ ਪਿੰਡ, ਮੋਗਾ ਦੇ ਹੀ ਪਿੰਡ ਦੁੰਨੇਕਿਆਂ ਦੀ ਹੈ, ਜਿੱਥੇ ਚਾਰ ਲੁਟੇਰੇ ਆਉਂਦੇ ਨੇ ਬੇਖੌਫ ਹੋ ਕੇ ਇੱਕ ਮੈਡੀਕਲ ਦੁਕਾਨ ਉੱਪਰ ਬੈਠੇ ਹੋਏ ਦੁਕਾਨਦਾਰ ਤੇ ਵਾਰ ਕਰ ਦਿੰਦੇ ਨੇ। ਵਾਰ ਵੀ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਜਾਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਦੁਕਾਨਦਾਰ ਤੇ ਬੈਠੇ ਤੇ ਚਾਰ ਲੁਟੇਰਿਆਂ ਨੇ ਇੱਕਦਮ ਆ ਕੇ ਹਮਲਾ ਕਰ ਦਿੱਤਾ ਤੇ ਉਸ ਤੋਂ ਲੁੱਟ ਖੋਹ ਕੀਤੀ। ਮਾਰ ਦੇਣ ਤੱਕ ਵੀ ਇਹਨਾਂ ਨੇ, ਲੁਟੇਰਿਆਂ ਨੇ ਉਸ ਦੁਕਾਨਦਾਰ ਨੂੰ ਨਹੀਂ ਛੱਡਿਆ। ਇਸ ਤਰ੍ਹਾਂ ਦੀਆਂ ਬੇਖੌਫ ਤਸਵੀਰਾਂ ਸੀਸੀਟੀਵੀ ਵਿੱਚ ਕੈਦ ਹੋਈਆਂ ਹਨ ਅਤੇ ਕਿਸ ਤਰ੍ਹਾਂ ਲੁਟੇਰਿਆਂ ਦੇ ਹੌਸਲੇ ਜਿਹੜੇ ਬੁਲੰਦ ਹਨ। ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੁਲਿਸ ਪ੍ਰਸ਼ਾਸਨ ਹੁਣ ਇਹਨਾਂ ਨੂੰ ਕਿੰਨੇ ਕੁ ਸਮੇਂ ਵਿੱਚ ਕਾਬੂ ਕਰਦਾ ਹੈ, ਜਿਨ੍ਹਾਂ ਲੁਟੇਰਿਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਜੇਕਰ ਅਜਿਹੇ ਹਾਲਾਤ ਪੰਜਾਬ ਦੇ ਰਹੇ ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚ ਆਪਣੇ ਕਾਰੋਬਾਰ ਕਰਨ ਦੇ ਲਈ ਕੋਈ ਸੋਚੇਗਾ ਵੀ ਨਹੀਂ। ਇਹ ਪੂਰੀ ਘਟਨਾ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਇਹ ਮੋਗਾ ਜ਼ਿਲ੍ਹਾ ਦੇ ਪਿੰਡ ਦੁੰਨੇਕਿਆਂ ਦੀ ਹੈ, ਜਿੱਥੇ ਇੱਕ ਮੈਡੀਕਲ ਦੀ ਦੁਕਾਨ ਨੂੰ ਚਾਰ ਹਥਿਆਰਬੰਦ ਵਿਅਕਤੀਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇੱਥੇ ਵਿਅਕਤੀ ਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਗੱਲੇ ਵਿੱਚ ਪਈ ਨਕਦੀ ਅਤੇ ਆਈਫੋਨ ਲੈ ਕੇ ਲੁਟੇਰੇ ਫਰਾਰ ਹੋ ਗਏ। ਇਹ ਸਾਰੀ ਘਟਨਾ ਉੱਥੇ ਲੱਗੇ ਹੋਏ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਲੁਟੇਰਿਆਂ ਨੂੰ ਕਿੰਨੇ ਕੁ ਸਮੇਂ ਵਿੱਚ ਫੜਨ ਵਿੱਚ ਕਾਮਯਾਬ ਹੋ ਜਾਂਦੀ ਹੈ ਜਾਂ ਫਿਰ ਆਮ ਹੀ ਲੁੱਟ ਦੀਆਂ, ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ ਅਤੇ ਪੁਲਿਸ ਪ੍ਰਸ਼ਾਸਨ ਦੇ ਹੱਥ ਪੱਲੇ ਕੁਛ ਵੀ ਨਹੀਂ ਲੱਗਦਾ। ਸੋ ਜੇਕਰ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਪੰਜਾਬ ਦੇ ਆਉਣ ਵਾਲੇ ਸੋ ਜੇਕਰ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਪੰਜਾਬ ਦੇ ਆਉਣ ਵਾਲੇ ਸਮੇਂ ਦਾ ਬਹੁਤ ਹੀ ਭਿਆਨਕ ਹੋ ਸਕਦਾ ਹੈ। ਸੋ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਪੰਜਾਬ ਦੇ ਇਹਨਾਂ ਹਾਲਾਤਾਂ ਨੂੰ ਕਿਸ ਤਰ੍ਹਾਂ ਕਾਬੂ ਕੀਤਾ ਜਾ ਸਕਦਾ ਹੈ।
ਭਾਜੀ, ਕੀ ਨਾਮ ਹੈ ਤੁਹਾਡਾ?
ਦੇਖਦੇ ਰਹੋ news punjab di ਚੈਨਲ।
ਮੇਰਾ ਨਾਮ ਸ਼ਮਸ਼ੇਰ ਖਾਨ ਹੈ ਜੀ।
ਚੈਨਲ ਤੇ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ
ਸਮਝਣਾ ਜੀ, ਕਾਹਦਾ ਕੰਮ ਕਰਦੇ ਹੋ?
ਮੈਂ ਆਪਦਾ ਉਹਨੇ ਹਫ਼ਤਾ ਪਹਿਲਾਂ ਨਵਾਂ ਮੈਡੀਕਲ ਖੋਲ੍ਹਿਆ ਇੱਥੇ ਦੁੰਨੇ ਕੇ, ਮੈਂ ਪੰਜਾਬ ਮੈਡੀਕਲ ਸਟੋਰ ਦੇ ਨਾਂ 'ਤੇ, ਮੋਗਾ ਜੀ।
ਕਰ ਲਿਓ। ਧੰਨਵਾਦ।
ਕੱਲ੍ਹ ਤੁਹਾਡੀ ਦੁਕਾਨ ਤੇ ਇੱਕ ਅਹ, ਲੜਕੇ ਨਾਲ ਜਿਹੜੀ ਕੁੱਟਮਾਰ ਹੋਈ ਹੈ, ਸਰ ਮਾਮਲਾ ਕੀ ਹੈ ਉਹ?
ਹਾਂਜੀ ਸਰ, ਕੱਲ੍ਹ ਜਿਵੇਂ ਅੱਠ ਕੁ ਵਜੇ ਦੇ ਕਰੀਬ ਮੈਂ ਬੈਠਾ ਸੀਗਾ ਅਤੇ ਮੇਰਾ ਫਰੈਂਡ ਰਜੇਸ਼ ਕੁਮਾਰ ਮੇਰੇ ਕੋਲੇ ਆਇਆ ਅਤੇ ਮੇਰੇ ਕੋਲ ਵੈਸੇ ਹੀ ਆ ਜਾਂਦਾ ਹੁੰਦਾ ਬੈਠਣ ਨੂੰ, ਗੱਲਬਾਤ ਕਰਨ, ਅਤੇ ਕੱਲ੍ਹ ਮੈਨੂੰ ਕੁਦਰਤੀ ਉਦੋਂ ਘਰੋਂ ਫੋਨ ਆ ਗਿਆ ਸਵਾ ਕੁ ਅੱਠ ਵਜੇ ਦੇ ਕਰੀਬ ਅਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਦਸ ਪੰਦਰਾਂ ਮਿੰਟ ਬੈਠ ਅਤੇ ਮੈਂ ਘਰੇ ਸਮਾਨ ਦੇ ਕੇ ਆਉਂਦਾ। ਅਤੇ ਉਸ ਤੋਂ ਬਾਅਦ ਵਾਰਦਾਤ ਹੋਈ ਅਤੇ ਮੈਨੂੰ ਉੱਥੇ ਮੇਰਾ ਫਰੈਂਡ ਰਹਿੰਦਾ ਦੁੰਨੇ ਕੇ ਅਤੇ ਉਹਨੇ ਮੈਨੂੰ ਫੋਨ ਲਾਇਆ ਵੀ ਐਂ ਕਰਕੇ ਗੱਲਬਾਤ ਹੋ ਗਈ, ਅਤੇ ਬਸ ਮੈਂ ਦਵਾ ਦਵ ਗਿਆ, ਮੈਂ ਅਤੇ ਮੇਰਾ ਫਰੈਂਡ, ਅਸੀਂ ਇਹਨੂੰ ਜ਼ਖਮੀ ਹਾਲਤ 'ਚ ਹੋਸਪਿਟਲ 'ਚ ਦਾਖਲ ਕਰਾਇਆ ਜੀ।
ਜਦੋਂ ਤੁਸੀਂ ਜਾ ਕੇ ਦੁਕਾਨ ਤੇ ਦੇਖਿਆ ਤਾਂ ਕਿਹੋ ਜਿਹੇ ਹਾਲਾਤ ਸੀ ਇਹਦੇ ਤੇ ਕੀ ਸਥਿਤੀ ਸੀ, ਕੀ ਕਾਰਨ ਕੀ ਲੱਗਦਾ ਤੁਹਾਡਾ?
ਕਾਰਨ ਤਾਂ ਦੱਸ ਨਹੀਂ ਸਕਦੇ ਊਂ, ਮਤਲਬ ਸਾਰਾ ਕੁਝ ਖੂਨੋ ਖੂਨ ਹੋਇਆ ਵਾ ਸੀਗਾ, ਗੱਲੇ 'ਚੋਂ ਕੈਸ਼ ਵੀ ਗਾਇਬ ਸੀਗਾ ਅਤੇ ਉਹਦਾ ਫੋਨ ਫੋਨ ਲੈ ਕੇ ਚੱਕ ਕੇ ਸਾਰਾ ਕੁਝ ਜੀ।
ਕੋਈ ਰੰਜਿਸ਼ ਸੀ ਜਾਂ ਅਹ,
ਕੁਛ ਕਹਿ ਨਹੀਂ ਸਕਦੇ, ਮੇਰੇ ਹਿਸਾਬ ਨਾਲ ਤਾਂ ਜੀ ਲੁੱਟ ਖੋਹ ਵਾਲੇ ਸੀਗੇ ਜੀ।
ਇਹ ਕਿੰਨਾ ਕੈਸ਼ ਹੈ ਜਿਹੜਾ ਦੁਕਾਨ ਤੋਂ ਗਿਆ?
ਸੀਗਾ ਛੇ ਸੱਤ ਹਜ਼ਾਰ ਸੀਗਾ ਜਦੋਂ ਮੈਂ ਗਿਣ ਕੇ ਗਿਆ ਸੀਗਾ ਜੀ।
ਇਹ ਸੱਟਾਂ ਕਿੰਨੇ ਕੁ ਵੱਜੀਆਂ ਉਹਦੇ?
ਸੱਟਾਂ ਵਾਹਵਾ ਵੱਜੀਆਂ ਯਾਰ, ਨਾ ਉੱਨੀ ਕੁ ਟਾਂਕੇ ਆਏ ਸਾਰੇ, ਸਾਰਾ ਇੱਥੋਂ ਮਤਲਬ ਕਿ ਖੁੱਲ੍ਹਿਆ ਪਿਆ ਜੀ।
ਹੋਰ ਕੀ ਕੀ ਲੈ ਕੇ ਗਏ?
ਹੋਰ ਬਸ ਕੈਸ਼ ਲੈ ਕੇ ਗਏ ਆ ਅਤੇ ਫੋਨ ਲੈ ਕੇ ਗਏ ਜੀ।
ਫੋਨ ਕਰਿਆ?
ਆਈਫੋਨ ਸੀਗਾ ਜੀ।
ਇਹ ਕੋਈ ਸੀਸੀਟੀਵੀ ਵੀ ਇਹਦੀ?
ਸੀ ਸੀ ਟੀ ਵੀ ਹੈਗੀ ਹੈ ਮੇਰੇ ਕੋਲ। ਉਹ ਉਹ 'ਤੇ ਦੇਖ ਕੇ ਪਤਾ ਲੱਗਿਆ ਵੀ ਦੋ ਮੋਟਰਸਾਈਕਲ 'ਤੇ ਚਾਰ ਬੰਦੇ ਆਏ ਸੀਗੇ।
ਕੀ ਸੀਸੀਟੀਵੀ ਦੀ ਕਿਸ ਕੀ ਹੈ?
ਉਹਨਾਂ ਕੋਲ ਕਿਸੇ ਕੋਲ ਕਿਰਪਾਨ ਸੀਗੀ, ਖੰਡਾ ਸੀਗਾ, ਇੱਕ ਕੋਲ ਬੇਸਬਾਲ ਸੀ, ਇੱਕ ਕੋਲ ਦਸਤਾ ਜਿਹਾ ਸੀਗਾ ਜੀ। ਅਤੇ ਉਹਨੇ ਆਉਣ ਸਾਰ ਹੀ ਬਾਜ ਦੇ ਬਾ ਸਿਰ 'ਚ ਮਾਰਤਾ ਆਉਣ ਸਾਰ ਹੀ।
ਕੋਈ ਪਹਿਚਾਣ ਹੋ ਸਕੀ ਕੋਈ ਸੀਸੀਟੀਵੀ?
ਨਹੀਂ ਸਰ।
ਕੋਈ ਪੁਲਿਸ ਨੂੰ ਦੀ ਜਾਣਕਾਰੀ ਦਿੱਤੀ?
ਦਿੱਤੀ ਹੋਈ ਹੈ ਜੀ, ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵੱਲੋਂ ਜੀ।
ਕੀ ਮੰਗ ਕਰਦੇ?
ਮੰਗ ਇਹੀ ਇਨਸਾਫ ਹੀ ਹੈ। ਦੇਖੋ ਉਹਦਾ ਸਿਰ ਖੋਲ੍ਹਤਾ, ਹੁਣ ਉਹ ਕੁਛ ਉਹ ਕਰ ਨਹੀਂ ਸਕਦਾ, ਹੁਣ ਬੈੱਡ ਰੈਸਟ 'ਤੇ ਆ। ਬਸ ਇਹੀ ਆ ਵੀ।
ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਬੇਸਿਕਲੀ ਕਾਹਦਾ ਕੰਮ ਕਰਦੇ ਹੋ?
ਮੇਰਾ ਖੁਦ ਦਾ ਮੈਡੀਕਲ ਸਟੋਰ ਹੈ ਮੋਗੇ ਦੇ ਵਿੱਚ ਹੀ।
ਕੱਲ੍ਹ ਇੱਕ ਤੁਹਾਡੇ ਨਾਲ ਕੁੱਟਮਾਰ ਹੋਈ ਹੈ, ਕੀ ਮਾਮਲਾ ਕੀ ਹੈ ਉਹ?
ਮੈਂ ਨਾ ਮੇਰਾ ਯਾਰ ਦੋਸਤ ਹੈ ਜੀ, ਉਹਨਾਂ ਦਾ ਮੈਡੀਕਲ ਸਟੋਰ ਹੈ, ਉਹਨਾਂ ਨੇ ਹਫ਼ਤਾ ਪਹਿਲਾਂ ਖੋਲ੍ਹਿਆ ਜੀ ਅਤੇ ਉਹਨਾਂ ਨੂੰ ਵਧਾਈ ਦੇਣ ਗਿਆ ਹੋਇਆ ਸੀ ਅਤੇ ਉਹਨਾਂ ਨੂੰ ਉਹਨਾਂ ਨੇ ਦੱਸਿਆ ਮੈਨੂੰ ਕੋਈ ਕੰਮ ਹੈ, ਇੱਕ ਮਿੰਟ ਤੁਸੀਂ ਬੈਠੋਗੇ? ਮੈਂ ਕਿਹਾ ਠੀਕ ਹੈ, ਬਹਿ ਜਾਂਦਾ। ਸਾਢੇ ਅੱਠ ਵਜੇ ਦੇ ਕਰੀਬ, ਦਸ ਕੁ ਮਿੰਟ ਬਾਅਦ ਇਹ ਗਏ ਆ ਅਤੇ ਉਹ ਤੋਂ ਬਾਅਦ ਉਹ ਦਸ ਪੰਦਰਾਂ ਮਿੰਟਾਂ ਬਾਅਦ ਮੁੰਡੇ ਆਏ ਇੱਕੋ ਦਮ ਹੀ, ਇੱਕੋ ਦਮ ਬੈਠਾ ਹੋਇਆ ਸੀ ਕਾਊਂਟਰ ਦੇ ਉੱਤੇ ਪੈਸਾ ਨਿਕਲਦੇ ਕੋਲੇ ਅਤੇ ਉਹਨਾਂ ਨੇ ਇੱਕੋ ਦਮ ਹੀ ਮੇਰੇ 'ਤੇ ਵਾਰ ਕੀਤਾ ਅਤੇ ਮੈਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੇ ਸਿਰ 'ਤੇ ਦੋ ਤਿੰਨ ਵਾਰੀ ਮਾਰਿਆ ਅਤੇ ਉਹ ਤੋਂ ਬਾਅਦ ਲੋਹੇ ਵਾਲਾ ਜਿਹੜਾ ਹੁੰਦਾ ਜਲਸਾ ਆ, ਉਹ ਵੀ ਮੇਰੇ ਸਿਰ 'ਤੇ ਵੀ ਮਾਰਿਆ, ਖੂਨ ਖੂਨ ਹੋ ਗਿਆ ਸੀ ਮੈਂ ਅਤੇ ਮੈਂ ਜਾ ਕੇ ਫਰਿੱਜ ਦੇ ਕੋਲ ਜਾ ਕੇ ਡਿੱਗ ਗਿਆ। ਫਿਰ ਉਹ ਦੁਬਾਰਾ ਆਏ, ਇਕੱਲੇ ਦੀ ਤਲਾਸ਼ੀ ਲੈ ਰਹੇ ਸੀ, ਫਿਰ ਦੁਬਾਰਾ ਆ ਕੇ ਮੇਰੇ ਫੋਨ ਨੂੰ ਵੀ ਚੱਕ ਕੇ ਲੈ ਗਏ ਸੀ ਉਹ।
ਕੀ ਦੁਕਾਨ ਹੈ ਜਿਹੜੀ ਨਵੀਂ ਖੋਲੀ ਸੀ, ਤੁਸੀਂ ਪਹਿਲਾਂ ਵੀ ਗਏ ਸੀਗੇ ਤੇ ਕਿ ਜਾਂ ਕੱਲ੍ਹ ਹੀ ਗਏ ਸੀ?
ਹਾਂ, ਪਹਿਲਾਂ ਵੀ ਜਾਂਦਾ ਰਿਹਾ, ਇੱਕ ਦੋ ਵਾਰੀ ਗਿਆ ਸੀ ਜਦੋਂ ਦੁਕਾਨ ਖੁੱਲ੍ਹੀ ਸੀ, ਵਧਾਈ ਵਗੈਰਾ ਦੇਣ ਗਿਆ ਸੀ ਅਤੇ ਉਵੇਂ ਮੇਰਾ ਯਾਰ ਦੋਸਤ ਹੈ, ਫਿਰ ਉਹਦੇ ਕੋਲ ਬੈ ਬੈਠ ਵੀ ਜਾਈਦਾ, ਅੱਧਾ ਘੰਟਾ ਘੰਟਾ ਲਾ ਲਈਦਾ।
ਕੱਲ੍ਹ ਜਦੋਂ ਤੁਸੀਂ ਗਏ, ਕਿੰਨੇ ਕੁ ਵਜੇ ਗਏ ਸੀ?
ਇਹ ਮੈਂ ਅੱਠ ਕੁ ਵਜੇ ਦੇ ਕਰੀਬ ਗਿਆ ਸੀ ਅਤੇ ਸਵਾ ਅੱਠ ਵਜੇ ਇਹ ਚਲੇ ਗਏ ਸੀ ਅਤੇ ਮੈਂ ਦਸ ਪੰਦਰਾਂ ਮਿੰਟ ਬੈਠਾ ਕਹਿੰਦਾ ਮੈਂ ਆ ਗਿਆ ਕੰਮ ਜਾ ਕੇ, ਉਸ ਤੋਂ ਬਾਅਦ ਹੀ ਕੰਮ ਮੇਰਾ ਹੋ ਗਿਆ ਸੀ।
ਉਹ ਤੋਂ ਬਾਅਦ ਕੀ ਅਹ ਕਿੰਨੇ ਵਜੇ ਆਪਣੇ ਜਿਹੜੇ ਲੋਕ ਆਏ ਸੀਗੇ, ਕਾਹਦੇ ਤੇ ਆਏ ਸੀ ਪਤਾ?
ਅਤੇ ਚਾਰ ਲੋਕ ਸੀ, ਉਹ ਬਾਈਕ 'ਤੇ ਸੀ ਉਹ, ਮੈਨੂੰ ਪਤਾ ਲੱਗਿਆ ਦੋ ਬਾਈਕ ਸੀ ਅਤੇ ਉਹਨਾਂ ਨੇ ਸਿੱਧਾ ਹੀ ਆ ਕੇ, ਉਹਨਾਂ ਦੇ ਫੇਸ ਕਵਰ ਸੀਗੇ, ਮੂੰਹ 'ਤੇ ਮਾਸਕ ਵਗੈਰਾ ਲਾਏ ਹੋਏ ਸੀ, ਸਿੱਧਾ ਹੀ ਆ ਕੇ ਉਹਨਾਂ ਨੇ ਡੰਬੇ ਮੇਰੇ 'ਤੇ, ਬੇਸਬਾਲ ਵਗੈਰਾ ਮੇਰੇ 'ਤੇ ਚਲਾਉਣੇ ਸ਼ੁਰੂ ਕਰਤੇ।
ਕੀ ਕੀ ਹਥਿਆਰ ਸੀ ਉਹਨਾਂ ਕੋਲ?
ਇੱਕ ਲੋਹੇ ਵਾਲੇ ਦੋ ਹਥਿਆਰ ਸੀ ਅਤੇ ਇੱਕ ਲੱਕੜ ਵਾਲਾ ਸੀ, ਇੱਕ ਬੇਸਬਾਲ ਵਗੈਰਾ ਸੀ।
ਨਹੀਂ, ਕੀ ਮੈਂ ਕਿਹਾ ਕੀ ਸੀ ਉਹਨਾਂ ਨੇ? ਕੁਛ ਕਿਹਾ ਸੀਗਾ ਕਿ ਵੀ ਮਤਲਬ ਕੋਈ ਲੁੱਟ ਦੀ ਨੀਅਤ ਨਾਲ ਆਏ?
ਨਹੀਂ, ਉਹਨਾਂ ਨੇ ਸਿੱਧੇ ਸਿੱਧਾ ਹੀ ਆ ਕੇ ਗਾਲਾਂ ਕੱਢ ਕੇ ਮਾਰਨ ਲੱਗ ਗਏ, ਕਹਿੰਦੇ ਇਹ ਹੋਰ ਤਰ੍ਹਾਂ ਗੰਦੀਆਂ ਗਾਲਾਂ ਕੱਢ ਰਹੇ ਸੀ।
ਕੀ ਲੱਗਦਾ ਸੀ, ਕੋਈ ਲੁੱਟ ਦੀ ਨੀਅਤ ਨਾਲ ਆਏ ਸੀ ਜਾਂ ਕੋਈ ਵੈਸੇ ਕੋਈ ਤੁਹਾਡੇ ਨਾਲ ਰੰਜਿਸ਼ ਸੀ ਉਹਨਾਂ ਦੀ?
ਰੰਜਿਸ਼ ਸ਼ਾਇਦ ਜਾਂ ਲੁੱਟ ਦੇ ਖਾਬ ਖਾਬ ਦੇ ਵਿੱਚ ਆਏ ਹੋਣਗੇ, ਮੈਨੂੰ ਇੰਨਾ ਕੁਛ ਯਾਦ ਨਹੀਂ ਗਾ। ਅਤੇ ਉਹ ਤੋਂ ਬਾਅਦ ਮੈਂ ਜਦੋਂ ਮੇਰੇ ਮਾਰਨ ਲੱਗੇ, ਮੈਂ ਬੇਸੁਰਤਾ ਜਿਹਾ ਹੋ ਗਿਆ ਸੀ ਇੱਕੋ ਦਮ, ਮੈਨੂੰ ਨਹੀਂ ਪਤਾ ਲੱਗਿਆ।
ਉਸ ਤੋਂ ਬਾਅਦ ਕੀ ਹੋਇਆ? ਗੱਲੇ ਦੇ ਵਿੱਚ ਪੈਸੇ ਵੀ ਕੋਈ ਕਹਿੰਦੇ ਗਾਇਬ ਹੋਏ ਆ।
ਹਾਂਜੀ, ਪੈਸੇ ਵੀ ਚੱਕ ਕੇ ਲੈ ਗਏ ਅਤੇ ਪਹਿਲਾਂ ਉਹਨਾਂ ਨੇ ਪੈਸੇ ਹੀ ਹੱਥ ਮਾਰੇ, ਦੁਬਾਰਾ ਫਿਰ ਵਾਪਸ ਗਏ ਅੰਦਰ। ਬਾਹਰ ਜਾ ਕੇ ਫਿਰ ਇੱਕਦਮ ਫਿਰ ਅੰਦਰ ਆਏ ਅਤੇ ਮੇਰਾ ਫੋਨ ਪਿਆ ਸੀ ਇੱਥੇ, ਆਈਫੋਨ ਆਈਫੋਨ ਵੀ ਚੱਕ ਕੇ ਲੈ ਗਏ ਨਾਲ ਹੀ।
ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੇ ਇੱਕ ਸਿਰ 'ਤੇ ਵੱਜੇ, ਇੱਕ ਇੱਥੇ ਵੱਜੇ, ਇੱਕ ਇੱਥੇ ਅਤੇ ਇੱਕ ਬੈਕ 'ਤੇ ਵੱਜੇ।
ਕਿੰਨੇ ਕੁ ਟਾਂਕੇ ਲੱਗੇ?
ਉੱਨੀ ਟਾਂਕੇ ਲੱਗੇ।
ਇਹਦੀ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ?
ਇੱਕ ਵਾਰੀ ਲਿ- ਉਹ ਰਿਪੋਰਟ ਲਿਖਾਤੀ ਹੈ।
ਕੋਈ ਸੀਸੀਟੀਵੀ ਆਈ ਹੈ?
ਹਾਂਜੀ, ਸੀ ਸੀ ਟੀ ਵੀ ਵੀ ਆਈ ਆ। ਉਹਦੇ ਵਿੱਚ ਇੱਕ ਰਿਕਾਰਡਿੰਗ ਵਗੈਰਾ ਹੋਈ ਹੋਈ ਹੈ ਅਤੇ ਗਲੀ ਦੇ ਵਿੱਚ ਵੀ ਰਿਕਾਰਡਿੰਗ ਹੋਈ ਹੈ, ਦੋ ਬਾਈਕ ਆਉਂਦੇ ਦੀਆਂ ਅਤੇ ਉਹਨਾਂ ਦੇ ਹਥਿਆਰ ਕੱਢਦੇ ਦੀ ਵੀਡੀਓ ਬਣੀ ਹੋਈ ਹੈ।
ਕੀ ਮੰਗ ਕਰੋਗੇ?
ਬਸ ਮੈਂ ਇਹੀ ਚਾਹੁੰਦਾ ਵੀ ਇਹ ਲੁੱਟ ਖੋਹ ਜਿਹੜੀ ਹੈਗੀ ਘੱਟ ਜਾਵੇ, ਇਹਨਾਂ 'ਤੇ ਐਕਸ਼ਨ ਵੱਧ ਤੋਂ ਵੱਧ ਹੋ ਜਾਵੇ। ਲੋਕਾਂ ਬਹੁਤ ਪਰੇਸ਼ਾਨ ਹੋਏ ਪਏ ਲੋਕ ਇਹਨਾਂ 'ਤੇ, ਕਿਉਂ ਗਰੀਬ ਬੰਦਾ ਤਾਂ ਰਹਿ ਹੀ ਨਹੀਂ ਸਕਦਾ ਇਹ, ਕਿਉਂ ਗਰੀਬ ਬੰਦੇ ਨੇ ਅੰਦਰ ਬਾਹਰ ਜਾਣਾ ਹੁੰਦਾ ਤਾਂ ਜਦੋਂ ਵੀ ਮਰਜ਼ੀ ਰਾਤ ਦੇ ਗਿਆਰਾਂ, ਹੁਣ ਤਾਂ ਦਿਨ ਦਿਹਾੜੇ ਵੀ ਕਰਨ ਲੱਗ ਗਏ ਲੋਕੀ ਤਾਂ ਜੇ ਲੁੱਟ ਖੋਹ ਦੇ ਬਹੁਤ ਔਖਾ ਹੋਇਆ ਪਿਆ ਇਹ ਚੀਜ਼ਾਂ ਦਾ।